ਸੰਤ ਕਰਨੈਲ ਸਿੰਘ ਜੀ ਖਾਲਸਾ ਅਮਰ ਰਹੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤੇਗ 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 ਤੇਗ। ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਫਰੀਦਕੋਟ ਉੱਨੀ ਸੌ ਚੁਰਾਸੀ ਦੇ ਵਿੱਚ ਕਿਉਂ ਕਰਵਾਇਆ, ਉੱਥੇ ਤਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨਹੀਂ ਸੀ। ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕਰ ਸਕਦੇ ਹੋ, ਕਾਨੂੰਨ ਦੇ ਤਹਿਤ ਜਦੋਂ ਵੀ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੇ ਹੋ, ਗ੍ਰਿਫਤਾਰ ਕਰਕੇ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਹੋ। ਪਰ ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਅੱਜ ਕੱਲ੍ਹ ਇਹ ਮਾਹੌਲ ਚੱਲ ਰਿਹਾ ਕਿ ਜਿਹਨੂੰ ਮਰਜ਼ੀ ਚੱਕ ਲਓ ਤੇ ਜਿਹਨੂੰ ਮਰਜ਼ੀ ਮਾਰ ਦਿਓ। ਸੋ ਇਹ ਗੱਲਾਂ ਬਰਦਾਸ਼ਤ ਨਾ ਕਰਨ ਯੋਗ ਆ। ਸਿੱਖ ਕੌਮ ਤੇ ਪਹਿਲਾਂ ਵੀ ਇਹੋ ਜਿਹੀਆਂ ਜਿਹੜੀਆਂ ਤਕਲੀਫਾਂ ਆਈਆਂ ਸੀ, ਹੁਣ ਵੀ ਆ ਰਹੀਆਂ, ਪਹਿਲਾਂ ਵੀ ਆਉਣਗੀਆਂ, ਪਰ ਦੇਖੋ ਸਿੱਖ ਕੌਮ ਫੇਰ ਚੜ੍ਹਦੀ ਕਲਾ ਦੇ ਵਿੱਚ ਆ, ਲੋਕ ਫੇਰ ਇਕੱਤਰ। ਸੋ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ ਕਿ ਲਗਾਤਾਰ ਜੂਝਦੇ ਰਹੋ, ਲੜਦੇ ਰਹੋ ਆਪਣੇ ਲਈ, ਆਪਣੀ ਸਿੱਖ ਕੌਮ ਲਈ। ਛੇ ਜੂਨ ਨੂੰ ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ, ਛੋਟੇ ਛੋਟੇ ਬੱਚਿਆਂ ਤੱਕ ਨੂੰ ਸ਼ਹੀਦ ਕਰ ਦਿੱਤਾ ਗਿਆ, ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ। ਫਿਰ ਇਹਨਾਂ ਦੀ ਗਿਣਤੀ ਆ ਜਿਹੜੀ ਸਰਕਾਰ ਦੀ ਗਿਣਤੀ ਹੁੰਦੀ ਆ, ਉਹ ਹੁੰਦੀ ਆ ਤਿੰਨ ਹਜ਼ਾਰ ਇਕੱਤੀ ਸੌ, ਪਰ ਅਸਲ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਆ ਜਿਹੜੀ ਅੱਠ ਹਜ਼ਾਰ, ਸੱਤ ਹਜ਼ਾਰ, ਜਿਨ੍ਹਾਂ ਦਾ ਅੱਜ ਤੱਕ ਕਈਆਂ ਦਾ ਪਤਾ ਹੀ ਨਹੀਂ ਲੱਗ ਸਕਿਆ। ਸੋ ਇਹੋ ਜਿਹੇ ਹਾਲਾਤ ਆ ਇੱਥੇ ਆਪਣੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੇਰ ਵੀ ਜਿਹੜੀ ਸਿੱਖ ਕੌਮ ਆ ਜੂਝ ਰਹੀ ਆ, ਲੜ ਰਹੀ ਆ ਬਿਨਾਂ ਕਿਸੇ ਡਰ ਤੋਂ। ਸੋ ਇਹ ਬਹੁਤ ਵੱਡੀ ਗੱਲ ਆ, ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਹਰ ਵਾਰ ਇਸੇ ਸਾਲ ਇਸੇ ਦਿਨ ਦਰਬਾਰ ਸਾਹਿਬ ਵੀ ਜ਼ਰੂਰ ਜਾਓ, ਆਪਣੇ ਆਪਣੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਜ਼ਰੂਰ ਕਰੋ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕਿੰਨੇ ਵਜੇ ਤੱਕ ਰੱਖਿਆ ਗਿਆ ਤੇ ਕਿਸ ਤਰ੍ਹਾਂ ਦਾ ਰਹਿਣ ਵਾਲਾ?
ਦੇਖੋ ਜੀ, ਅੱਜ ਪ੍ਰੋਗਰਾਮ ਜਿਹੜਾ ਨੌ ਤੋਂ ਦਸ ਵਜੇ ਤੱਕ ਰੱਖਿਆ ਗਿਆ ਸੀਗਾ। ਇੱਕ ਘੰਟਾ ਜਿਹੜਾ ਇੱਥੇ ਪ੍ਰਦਰਸ਼ਨ ਕਰਨਾ ਸੀ। ਤੁਸੀਂ ਦੇਖ ਸਕਦੇ ਆ, ਫਲੈਕਸ ਵੀ ਦੇਖ ਸਕਦੇ ਆ, ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸਿੰਘਾਂ ਸਿੰਘਣੀਆਂ ਨੂੰ ਕੋਟਨ ਕੋਟ ਪ੍ਰਣਾਮ, ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਦਾਬਾਦ। ਸੋ ਇਹ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆ ਉਹ ਸਾਡੇ ਖਿਲਾਫ ਚੱਲਦੇ ਸੀ, ਉਹ ਗਲਤ ਵਿਵਹਾਰ ਕਰਦੇ ਸੀ, ਕੁਝ ਵੀ ਕਰਦੇ ਸੀ, ਪਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਇੱਕ ਵੀ ਐਫ ਆਈ ਆਰ ਨਹੀਂ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜੋ ਵੀ ਕੰਮ ਕੀਤੇ ਉਹ ਸਾਰੇ ਲੋਕ ਹਿੱਤ ਲਈ ਕੀਤੇ, ਲੋਕਾਂ ਲਈ ਕੀਤੇ, ਸੰਗਤ ਲਈ ਕੀਤੇ। ਦੇਖੋ, ਕਿਸੇ ਦੀਆਂ ਬਹੂ ਬੇਟੀਆਂ ਨੂੰ ਛੁਡਾ ਦੇਣਾ ਜਾਂ ਜੇ ਕਿਸੇ ਤੇ ਕੋਈ ਅੱਤਿਆਚਾਰ ਕਰਦਾ ਉਹਨੂੰ ਕਹਿ ਕੇ ਉਹ ਅੱਤਿਆਚਾਰ ਰੁਕਵਾ ਦੇਣਾ, ਇਹ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ। ਪਰ ਤਕਲੀਫ ਹੁੰਦੀ ਆ ਕਈਆਂ ਨੂੰ ਜਿਨ੍ਹਾਂ ਨੇ ਚਿੱਠੀਆਂ ਪਾ ਪਾ ਕੇ ਕਾਲ ਉੱਥੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਇਆ ਕਿ ਭਾਈ ਇਹਨਾਂ ਨੂੰ ਛੇਤੀ ਛੇਤੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਵਾਓ, ਨਹੀਂ ਤਾਂ ਜਿਹੜਾ ਸਾਡਾ ਰਾਜ ਆ ਉਹ ਸਾਨੂੰ ਲੱਗਦਾ ਵੀ ਸਾਡਾ ਨਾਮ ਨਹੀਂ ਹੋਣਾ, ਸਾਡਾ ਰਾਜ ਖੁੱਸਦਾ ਜਾ ਰਿਹਾ। ਸੋ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕੱਖ ਨਹੀਂ ਬਚਣਾ ਤੁਹਾਡਾ, ਕੱਖ ਨਹੀਂ ਬਚਣਾ। ਸਿੱਖ ਕੌਮ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੋ।
ਜਦੋਂ ਵੀ ਜ਼ਾਲਮ ਸਰਕਾਰਾਂ ਨਾਲ ਕਿਸੇ ਵੀ ਕਮਿਊਨਿਟੀ ਨਾਲ ਜੈਨੋਸਾਈਡ ਹੁੰਦਾ ਹੈ, ਤਾਂ ਸਰਕਾਰਾਂ ਇਹ ਸੋਚਦੀਆਂ ਵੀ ਉਹ ਕਮਿਊਨਿਟੀ ਖਤਮ ਕਰਤੀ, ਪਰ ਉਹਦਾ ਅਸਰ ਇਹ ਹੁੰਦਾ ਹੈ ਉਹ ਕਮਿਊਨਿਟੀ ਹੋਰ ਵੀ ਖੁੱਲ੍ਹ ਕੇ ਅੱਗੇ ਆਉਂਦੀ ਹੈਗੀ ਹੈ। ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਉਹ ਨਾ ਭੁੱਲਣਯੋਗ ਘਟਨਾ ਹੈ। ਸਰਕਾਰਾਂ ਨੂੰ ਜਿਹੜੇ ਉਹਦੇ ਜ਼ਿੰਮੇਵਾਰ ਸੀ ਉਹਨਾਂ ਨੂੰ ਬਕਾਇਦਾ ਸਜ਼ਾ ਦੇ ਵਿੱਚ, ਜਿੱਥੇ ਕਈ ਕਈ ਲੋਕ ਇਹੋ ਜਿਹੇ ਜਿਹੜੇ ਬਿਨਾਂ ਸਜ਼ਾ ਤੋਂ ਤੁਰੇ ਫਿਰਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਔਰ ਕਿਸੇ ਵੀ ਕਮਿਊਨਿਟੀ ਨਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਚਾਹੇ ਆਪਾਂ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੈਗੇ ਆ, ਜੈਨੋਸਾਈਡ ਸਭ ਲਈ ਮਾੜਾ ਹੈ ਜੀ।
ਜੋ ਘੱਲੂਘਾਰਾ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ ਸੀ, ਜਿਹਦੇ ਵਿੱਚ ਪੰਜਾਬ ਦੀ ਨੌਜਵਾਨੀ ਦਾ ਘਾਣ ਹੋਇਆ, ਪੰਜ ਪੰਜ, ਸੱਤ ਸਾਲ, ਦਸ ਸਾਲ, ਬਾਰਾਂ ਸਾਲ ਦੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਘਰਾਂ ਤੋਂ ਕੱਢ ਕੇ ਪਤਾ ਹੀ ਨਹੀਂ, ਨਾ ਉਹਨਾਂ ਦੀਆਂ ਲਾਸ਼ਾਂ ਮਿਲੀਆਂ, ਨਾ ਮਾਵਾਂ ਨੂੰ ਪੁੱਤ ਮਿਲੇ। ਤੇ ਖਾਲੜਾ ਵਰਗੇ ਪਰਿਵਾਰ, ਉਹ ਬੰਦੇ ਖਾਲੜਾ ਸਾਹਿਬ ਵਰਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਦਾ ਲੇਖਾ ਜੋਖਾ ਕੱਢਾਂ ਕਿ ਇਹ ਪੰਜਾਬ ਦੀ ਕਿੰਨੀ ਨੌਜਵਾਨੀ ਇਹ ਸਰਕਾਰਾਂ ਨੇ ਖਾ ਲਈ। ਸੋ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਸ ਕਾਲੇ ਦੌਰ ਨੂੰ ਯਾਦ ਕਰਦੇ ਹੋਏ ਅੱਜ ਫਰੀਦਕੋਟ ਦੀ ਧਰਤੀ, ਬਾਬਾ ਫਰੀਦ ਜੀ ਦੀ ਧਰਤੀ ਤੇ ਤੁਸੀਂ ਵੇਖੋਗੇ ਸਾਰੇ ਨੌਜਵਾਨ ਹੈ, ਤਕਰੀਬਨ ਨੌਜਵਾਨ ਹੈ। ਇਹ ਨਹੀਂ ਕਿ ਅਸੀਂ ਕੋਈ ਸਮਾਜ ਵਿਰੋਧੀ ਲੋਕ ਹੈ, ਇਹ ਨਹੀਂ ਕਿ ਅਸੀਂ ਕੋਈ ਕਿਸੇ ਬਗਾਨੇ ਧਰਮ ਵਿਰੋਧੀ ਲੋਕ ਹੈ, ਨਹੀਂ, ਪਰ ਅਸੀਂ ਅੱਜ ਵੀ ਲੋਕਾਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਹਜ਼ਾਰਾਂ ਮਾਵਾਂ ਦੇ ਪੁੱਤ ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ ਸੀ, ਠੀਕ ਹੈ, ਜਿਨ੍ਹਾਂ ਦਾ ਕੋਈ ਕਸੂਰ ਸੀ ਸਰਕਾਰਾਂ ਨੇ ਉਹਨਾਂ ਨੂੰ ਐਲੀਮੀਨੇਟ ਕੀਤਾ, ਲੇਕਿਨ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ ਅਤੇ ਅਕਾਲ ਤਖਤ ਯਾਨੀ ਕਿ ਸਾਡਾ ਉਹ ਤਖਤ ਜਿਹੜਾ ਮਹਾਨ ਹੈ, ਜਿਹਨੂੰ ਅੱਜ ਵੀ ਅਸੀਂ ਪੂਜਦੇ ਹਾਂ, ਉਹਨੂੰ ਢਹਿ ਢੇਰੀ ਕਰਤਾ। ਤੇ ਉਹ ਉਹ ਇੱਕ ਉਹ ਇੱਕ ਬਹੁਤ ਮਾੜੀ ਘਟਨਾ ਸੀਗੀ ਹਿੰਦੁਸਤਾਨ ਸਰਕਾਰ ਦੀ। ਅਸੀਂ ਅੱਜ ਦੁੱਖ ਦੁੱਖ ਪ੍ਰਗਟ ਕਰਦੇ ਹੋਏ ਰੋਸ ਵਜੋਂ ਬਾਬਾ ਫਰੀਦ ਜੀ ਦੀ ਧਰਤੀ ਫਰੀਦਕੋਟ ਵਿਖੇ ਅੱਜ ਅਸੀਂ ਇਕੱਠੇ ਹੋਏ।
ਅੱਜ ਜਿਹੜਾ ਸਿੱਖਾਂ ਲਈ ਇੱਕ ਅਹਿਮ ਕਾਲਾ ਦਿਨ ਹੈ ਔਰ ਖਾਲਸਾ ਸਦਾ ਹੀ ਆਜ਼ਾਦ ਹੈ, ਖਾਲਸਾ ਗੁਲਾਮ ਨਹੀਂ, ਪਰ ਸਰਕਾਰਾਂ ਜਿਹੜੀਆਂ ਖਾਲਸੇ ਨੂੰ ਗੁਲਾਮ ਬਣਾ ਰਹੀਆਂ। ਜੇ ਉੱਨੀ ਸੌ ਸੰਤਾਲੀ ਦੀ ਗੱਲ ਕਰੀਏ, ਉਦੋਂ ਵੀ ਸਾਡੇ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ, ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਜਿਹੜਾ ਚੁਰਾਸੀ ਦਾ ਘੱਲੂਘਾਰਾ, ਜਿਹੜਾ ਨਾ ਭੁੱਲਣ ਵਾਲਾ ਦਿਨ ਹੈ, ਅੱਜ ਦੇ ਦਿਨ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ ਇੰਦਰਾ ਗਾਂਧੀ ਦੇ ਇਸ਼ਾਰੇ ਤੇ ਔਰ ਬੇਅੰਤਾ ਜਿਹੜਾ ਬੁੱਚੜ ਹੈ ਉਹਦੇ ਇਸ਼ਾਰੇ ਤੇ, ਜਿਹੜੇ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਦੇ ਅੰਦਰ ਕੋਈ ਸੋਚ ਵੀ ਨਹੀਂ ਸੀ ਵੀ ਆਹ ਕੁਝ ਸਰਕਾਰਾਂ ਨੇ ਕਰਾ ਦੇਣਾ। ਸੋ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਇਹ ਗੁਰੂ ਘਰਾਂ ਦੇ ਵਿੱਚ ਨਰੈਣੂ ਮਹੰਤ ਬਣ ਕੇ ਜਿਹੜੇ ਵੜੇ ਆ ਤੇ ਸਿੱਖਾਂ ਲਈ ਜਿਹੜੇ ਕਾਲੇ ਦਿਨ ਆ। ਉਸ ਤੋਂ ਬਾਅਦ ਜਿਹੜੀਆਂ ਦੋ ਹਜ਼ਾਰ ਪੰਦਰਾਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਉ- ਉਦੋਂ ਤੋਂ ਹੀ ਜਿਹੜੇ ਸਿੱਖ ਇਹਨਾਂ ਨੇ ਗੁਲਾਮ ਬਣਾ ਕੇ ਰੱਖੇ ਆ। ਤੇ ਅਸੀਂ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਜ਼ਾਦ ਰੱਖਿਆ ਤੇ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ। ਸਾਨੂੰ ਆਪਣਾ ਰਾਜ ਚਾਹੀਦਾ ਹੈ, ਜਿਹਦੇ ਵਿੱਚ ਜੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਸੀਗੇ, ਉਹ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ, ਜ਼ਬਰ ਜ਼ੁਲਮ ਦੇ ਖਿਲਾਫ ਲੜਦੇ ਰਹੇ। ਅਸੀਂ ਵੀ ਜ਼ਬਰ ਜ਼ੁਲਮ ਦੇ ਖਿਲਾਫ ਲੜਨਾ ਚਾਹੁੰਦੇ ਹਾਂ, ਜਿੱਥੇ ਸਾਡੀਆਂ ਬਹੂ ਬੱਚੀਆਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਜਾ ਰਹੀਆਂ। ਜੇਕਰ ਅਠੱਤਰ ਸੰਨ ਵਿੱਚ ਦਿੱਲੀ ਦੇ ਵਿੱਚ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ, ਸਾਡੀਆਂ ਬਹੂ ਬੱਚੀਆਂ ਦੀਆਂ ਇੱਜ਼ਤਾਂ ਰੋਲੀਆਂ ਗਈਆਂ। ਜੇ ਅੱਜ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਅੱਜ ਵੀ ਸਾਰੇ ਹਿੰਦੂ ਵੀਰ ਮਾੜੇ ਨਹੀਂ ਗੇ, ਔਰ ਇਹਨਾਂ ਵਿੱਚ ਕੋਈ ਸ਼ਰਾਰਤੀ ਅਨਸਰ ਹੈ ਜਿਹੜੇ ਆਰਐਸਐਸ ਦੇ ਮੁਤਾਬਕ ਚੱਲ ਰਹੇ ਹੈ ਤੇ ਉਹ ਸਾਨੂੰ ਅੱਜ ਵੀ ਧਮਕੀਆਂ ਦਿੰਦੇ ਆ ਵੀ ਅਸੀਂ ਅਹ, ਸਿੱਖਾਂ ਨੂੰ ਅਹ, ਘਰਾਂ ਦੇ ਵਿੱਚੋਂ ਉਹਨਾਂ ਦੀਆਂ ਬਹੂ ਬੱਚੀਆਂ ਨੂੰ ਚੁੱਕ ਕੇ ਜਿਹੜਾ ਦਿੱਲੀ ਵਿੱਚ ਜਿਵੇਂ ਟਾਇਰ ਪਾ ਕੇ ਫੂਕਿਆ, ਐਦਾਂ ਸਾੜਾਂਗੇ। ਸੋ ਅਸੀਂ ਇਹ ਕਦੇ ਵੀ ਨਹੀਂ ਹੋਣ ਦੇਵਾਂਗੇ। ਪਹਿਲਾਂ ਜਿਹੜਾ ਨੁਕਸਾਨ ਅਸੀਂ ਝੱਲ ਲਿਆ, ਸੋ ਹੁਣ ਅਸੀਂ ਇਹ ਨੁਕਸਾਨ ਨਹੀਂ ਹੋਣ ਦੇਵਾਂਗੇ। ਤੇ ਅਸੀਂ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੋਦੀ ਸਾਹਿਬ ਨੂੰ, ਵੀ ਜਿਹੜੀਆਂ ਤੂੰ ਪੰਜਾਬ ਦੇ ਉੱਤੇ ਉਹਦੀਆਂ ਚਾਲਾਂ ਚੱਲ ਰਿਹਾ, ਇਹ ਤੂੰ ਬੰਦ ਕਰ ਦੇ। ਕਿਸਾਨਾਂ ਨਾਲ ਧੱਕੇ ਹੈ, ਪੰਥ ਨਾਲ ਧੱਕੇ ਹੈ, ਗ੍ਰੰਥ ਨਾਲ ਧੱਕੇ ਹੈ ਤੇ ਹਰ ਇੱਕ ਪੰਜਾਬ ਦੇ ਵਰਗ ਦੇ ਲੋਕਾਂ ਨਾਲ ਇਹ ਜਿਹੜੀ ਸਰਕਾਰ ਆ ਧੱਕੇ ਕਰ ਰਹੀ ਹੈ। ਤੇ ਆਮ ਆਦਮੀ ਦੀ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਵੀ ਇਹ ਗਵਰਨਮੈਂਟ ਦੇ ਅਹ, ਪਿੱਛੇ ਲੱਗ ਕੇ ਜਿਹੜਾ ਸਿੱਖਾਂ ਨੂੰ ਗੁਲਾਮ ਬਣਾ ਰਹੇ ਹੋ ਤੇ ਇਹਦਾ ਜਿਹੜਾ ਭੁਗਤਾਨ ਤੁਹਾਡੇ ਲਈ ਬਹੁਤ ਮਾੜਾ।
ਪਿਛਲੀ ਵਾਰੀ ਜਿਹੜੇ ਗਿਣਤੀ ਘੱਟ ਸੀ, ਐਤਕੀ ਵਾਰੀ ਵਾਕਈ ਯਾਰ ਤੁਸੀਂ ਦਿਲ ਖੁਸ਼ ਕਰਤਾ ਕਿ ਵਾਕਈ ਜਿਹੜੇ ਪੰਜਾਬ ਦੇ ਲੋਕ ਆ, ਫਰੀਦਕੋਟ ਦੇ ਲੋਕ ਆ, ਉਹ ਦਿਲੋਂ ਜਿਹੜੇ ਆ ਦਰਦ ਰੱਖਦੇ ਆ, ਦਿਲੋਂ ਦਰਦ ਸਮਝਦੇ ਆ। ਸੋ ਸਾਰਿਆਂ ਨੂੰ ਬਾਈ ਬਣ ਕੇ ਜੋ ਛਬੀਲ ਲੱਗੇ ਆ, ਸਾਰੇ ਨੇ ਛਬੀਲ ਛਕ ਕੇ ਜ਼ਰੂਰ ਜਾਓ।
ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।